ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ, ਕਿਉਂਕਿ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਮੰਤਰ ਦਾ ਜਾਪ। ਜੇ ਤੁਸੀਂ ਇਸ ਮੰਤਰ ਦਾ ਜਾਪ 15 ਦਿਨਾਂ ਤੱਕ ਲਗਾਤਾਰ ਹਰ ਰੋਜ਼ 2 ਮਿੰਟ ਦੇ ਲਈ ਕਰ ਲਿਆ ਤਾਂ ਫਿਰ ਇੱਕ ਸ਼ਕਤੀ ਦਾ ਪ੍ਰਕਾਸ਼ ਹੋਵੇਗਾ ਤੇ ਫਿਰ ਉਸ ਸ਼ਕਤੀ ਤੋਂ ਤੁਸੀਂ ਜੋ ਵੀ ਮੰਗੋਗੇ, ਤੁਹਾਡੇ ਮਨ ਦੀ ਜੋ ਮਨੋਕਾਮਨਾ, ਜੋ ਤੁਹਾਡੀ ਖੁਆਇਸ਼ ਹੈ, ਜੋ ਤੁਹਾਡਾ ਸੁਪਨਾ ਹੈ, ਉਹ ਸਭ ਪੂਰਾ ਹੋਵੇਗਾ। ਜੋ ਤੁਸੀਂ ਸੋਚੋਗੇ ਉਹੀ ਹੋਵੇਗਾ। ਤੇ ਇਸ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਾਨੂੰ ਫਾਇਦਾ ਹੋਵੇਗਾ, ਜਦੋਂ ਅਸੀਂ ਬਾਣੀ ਜਪਦੇ ਹਾਂ, ਸਾਡਾ ਮਨ ਨਹੀਂ ਟਿਕਦਾ ਨਾ ਉਸ ਟਾਈਮ, ਤਾਂ ਸਾਡਾ ਮਨ ਟਿਕਣਾ ਸ਼ੁਰੂ ਹੋ ਜਾਵੇਗਾ, ਸਾਡੀ ਸੁਰਤ ਇਕਾਗਰ ਹੋ ਜਾਵੇਗੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਕਸਰ ਆਪਾਂ ਇੱਕ ਚੀਜ਼ ਦੇਖਦੇ ਹਾਂ ਜੀ ਵੀ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਇੱਕ ਤਾਂ ਸਾਡੇ ਮਨ ਦੇ ਵਿੱਚ ਨੈਗੇਟਿਵ ਥਾਟ ਬਹੁਤ ਜ਼ਿਆਦਾ ਆਉਂਦੇ ਆ। ਤੇ ਮੈਂ ਹਮੇਸ਼ਾ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਹੈ ਵੀ ਚਾਹੇ ਉਹ gurbani ਜਪਣ ਦੇ ਟਾਈਮ ਹੈ, ਚਾਹੇ ਆਪਾਂ ਵੈਸੇ ਹੀ ਦਿਨ ਦੇ ਵਿੱਚ ਨੈਗੇਟਿਵ ਥਾਟ ਜਿਹੜੀ ਦਿਮਾਗ 'ਚ ਲੈ ਕੇ ਆਉਂਦੇ ਆ, ਨੈਗੇਟਿਵ ਸੋਚ ਅਗਰ ਦਿਮਾਗ 'ਚ ਆਪਾਂ ਲੈ ਕੇ ਆਉਂਦੇ ਆ, ਤਾਂ ਉਹਦਾ ਸਿੱਧਾ ਸਿੱਧਾ ਅਸਰ ਸਾਡੀ ਜ਼ਿੰਦਗੀ ਤੇ ਪੈਂਦਾ ਹੈ। ਜੋ ਫਿਰ ਅਸੀਂ ਚਾਹੁੰਦੇ ਆ ਵੀ ਆਹ ਹੋ ਜਾਵੇ, ਉਹ ਨਹੀਂ ਹੁੰਦਾ। ਜਿਸ ਚੀਜ਼ ਤੋਂ ਅਸੀਂ ਡਰਦੇ ਆ ਵੀ ਆਹ ਨਾ ਹੋਵੇ, ਉਹ ਹਮੇਸ਼ਾ ਫਿਰ ਹੁੰਦੀ ਆ। ਕਾਰਨ ਇਹ ਹੁੰਦਾ ਕਿਉਂਕਿ ਸਾਡੇ ਤੇ ਨੈਗੇਟਿਵ ਥਾਟ ਬਹੁਤ ਜ਼ਿਆਦਾ ਹਾਵੀ ਹੋ ਚੁੱਕੇ ਹੁੰਦੇ ਆ। ਜਿਹੜੀ ਚੀਜ਼ ਤੋਂ ਅਸੀਂ ਡਰ ਰਹੇ ਹੁੰਦੇ ਆ ਉਹ ਸੱਚ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਹ ਥਾਟ ਬਹੁਤ ਜ਼ਿਆਦਾ ਸਟਰੋਂਗ ਹੁੰਦੇ ਨੇ, ਬਹੁਤ ਸ਼ਕਤੀਸ਼ਾਲੀ ਹੁੰਦੇ ਨੇ। ਸੋ ਉਹਨਾਂ ਚੀਜ਼ਾਂ ਤੋਂ ਆਪਾਂ ਕਿਵੇਂ ਬਚਣਾ, ਉਹਦੇ ਵਾਸਤੇ ਵੀ ਇਹ ਜਾਪ ਬਹੁਤ ਹੀ ਵਧੀਆ ਹੈ। ਤੁਸੀਂ ਕਰਨਾ ਕੀ ਹੈ, ਤੁਸੀਂ ਪਹਿਲਾਂ ਇੱਕ ਸ਼ਾਂਤ ਮਾਹੌਲ 'ਚ ਬੈਠ ਜਾਣਾ ਹੈ। ਇਹਦੇ ਲਈ ਤੁਸੀਂ ਅੰਮ੍ਰਿਤ ਵੇਲਾ ਚੁਣ ਸਕਦੇ ਹੋ। ਅੰਮ੍ਰਿਤ ਵੇਲਾ ਇਸ ਜਾਪ ਦੇ ਲਈ ਬਹੁਤ ਵਧੀਆ, ਕਿਉਂਕਿ ਉਸ ਟਾਈਮ ਸ਼ਾਂਤੀ ਦਾ ਮਾਹੌਲ ਹੁੰਦਾ, ਸ਼ੋਰ ਸ਼ਰਾਬਾ ਨਹੀਂ ਹੁੰਦਾ, ਘਰ ਦੇ ਵਿੱਚ ਵੀ ਸ਼ਾਂਤੀ ਹੁੰਦੀ ਆ, ਘਰ ਦੇ ਵਿੱਚ ਜਿਹੜੇ ਮੈਂਬਰ ਆਪਣੇ ਉਹਨਾਂ ਦੀ ਕੋਈ ਆਵਾਜ਼ ਨਹੀਂ ਹੁੰਦੀ, ਸਭ ਸੁੱਤੇ ਹੁੰਦੇ ਆ ਉਸ ਟਾਈਮ। ਤੁਸੀਂ ਚੌਂਕੜੀ ਮਾਰ ਲੈਣੀ ਆ, ਠੀਕ ਹੈ ਜੀ। ਸ਼ਾਂਤ ਮਾਹੌਲ ਦੇ ਵਿੱਚ ਚੌਂਕੜੀ ਮਾਰ ਕੇ ਤੁਸੀਂ ਬੈਠ ਜਾਣਾ, ਅੱਖਾਂ ਨੂੰ ਤੁਸੀਂ ਬੰਦ ਕਰ ਲੈਣਾ।
ਅੱਖਾਂ ਨੂੰ ਬੰਦ ਕਰਨ ਤੋਂ ਬਾਅਦ ਬੜੇ ਸਹਿਜੇ ਸਹਿਜੇ ਦੇ ਨਾਲ, ਬੜੇ ਆਰਾਮ ਨਾਲ, ਬੜੇ ਪਿਆਰ ਨਾਲ waheguru ਜੀ ਦਾ ਜਿਹੜਾ ਸ਼ਬਦ ਹੈ ਉਹਦਾ ਜਾਪ ਇਸ ਤਰੀਕੇ ਨਾਲ ਕਰਨਾ ਹੈ, ਜਿਵੇਂ ਆਪਾਂ ਕੋਈ ਲੋਰੀ ਨਹੀਂ ਗਾਉਂਦੇ, ਜਿਵੇਂ ਬੜੇ ਪਿਆਰ ਸੁਰੀਲੀ ਜਿਹੀ ਲੱਗਦੀ ਹੈ ਤੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਠੀਕ ਉਸੇ ਤਰੀਕੇ ਨਾਲ ਬੜੇ ਆਰਾਮ ਨਾਲ ਸਹਿਜੇ ਨਾਲ, ਜਿਵੇਂ ਆਪਾਂ ਮੈਡੀਟੇਸ਼ਨ ਕਰਦੇ ਹਾਂ, ਸੇਮ ਉਸੇ ਤਰੀਕੇ ਨਾਲ ਆਪਾਂ ਨੂੰ waheguru ਜਿਹੜਾ ਸ਼ਬਦ ਹੈ ਨਾ waheguru, ਉਹਦਾ ਜਾਪ ਕਰਨਾ ਹੈ। ਤੇ ਸਾਡਾ ਇੱਕ ਚੀਜ਼ ਧਿਆਨ ਰੱਖਿਓ, ਜਦੋਂ ਤੁਸੀਂ ਇਹ ਜਾਪ ਕਰਨਾ ਹੈ ਨਾ, ਤੁਸੀਂ ਜਦੋਂ ਅੱਖਾਂ ਬੰਦ ਕਰਨੀਆਂ, ਜਾਪ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਮਨ ਤੁਹਾਡਾ ਸ਼ਾਂਤ ਹੋਣਾ ਚਾਹੀਦਾ, ਦਿਮਾਗ ਤੁਹਾਡਾ ਸ਼ਾਂਤ ਹੋਣਾ ਚਾਹੀਦਾ, ਤੁਹਾਡੀ ਜਿਹੜਾ ਧਿਆਨ ਹੈ ਨਾ ਅੱਖਾਂ ਬੰਦ ਕਰਨ ਤੋਂ ਬਾਅਦ ਇੱਕ ਬਿੰਦੂ ਦੇ ਇੱਦਾਂ ਧਿਆਨ ਤੁਹਾਡਾ ਕਨਸੈਂਟਰੇਟ ਪੂਰਾ ਹੋਣਾ ਚਾਹੀਦਾ। ਜੇ ਤੁਹਾਡਾ ਕਨਸੈਂਟਰੇਟ ਜਦੋਂ ਪੂਰਾ ਹੋ ਗਿਆ, ਇੱਕ ਜਗ੍ਹਾ ਤੁਹਾਡਾ ਨਾ ਧਿਆਨ ਟਿਕ ਗਿਆ, ਤੁਸੀਂ ਦੇਖ ਰਹੇ ਹੋ ਵੀ ਇੱਕ ਜਗ੍ਹਾ ਮੇਰਾ ਧਿਆਨ ਟਿਕ ਗਿਆ, ਤਾਂ ਫਿਰ ਉਸ ਤੋਂ ਬਾਅਦ ਤੁਸੀਂ waheguru ਦਾ ਜਿਹੜਾ ਸਿਮਰਨ ਹੈ ਉਹਦਾ ਜਾਪ ਸ਼ੁਰੂ ਕਰਨਾ ਹੈ। ਠੀਕ ਹੈ ਜੀ। ਇਹ ਤੁਸੀਂ ਅਗਰ 2 ਮਿੰਟ ਲਈ ਵੀ ਕਰਦੇ ਹੋ ਨਾ, ਤੁਸੀਂ ਦੇਖੋਗੇ ਹੌਲੀ ਹੌਲੀ ਤੁਸੀਂ ਨੀਂਦਰ ਅਵਸਥਾ ਚਲੇ ਜਾਓਗੇ। ਅਗਰ ਤੁਸੀਂ ਆਪਣੇ ਆਪ ਨੂੰ ਨੀਂਦਰ ਅਵਸਥਾ ਦੇ ਵਿੱਚ ਲਿਜਾ ਸਕਦੇ ਹੋ। ਹੁਣ ਨੀਂਦਰ ਅਵਸਥਾ ਕੀ ਹੁੰਦੀ ਹੈ, ਕਈ ਵਾਰੀ ਦਿਮਾਗ 'ਚ ਆਉਂਦਾ ਹੈ, ਨੀਂਦਰ ਅਵਸਥਾ ਉਹ ਹੁੰਦੀ ਹੈ ਜਿਵੇਂ ਆਪਾਂ ਸੌਣ ਤੋਂ ਪਹਿਲਾਂ ਆਪਾਂ ਨੂੰ ਨੀਂਦ ਨਹੀਂ ਚੜ੍ਹ ਜਾਂਦੀ ਅੱਖਾਂ ਦੇ ਵਿੱਚ, ਆਪਾਂ ਨੂੰ ਸੁਸਤੀ ਜਿਹੀ ਪੈ ਜਾਂਦੀ ਆ, ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਨੀਂਦ ਆ ਰਹੀ ਹੈ, ਉਹਨੂੰ ਕਹਿੰਦੇ ਨੇ ਨੀਂਦਰ ਅਵਸਥਾ। ਤੁਸੀਂ ਚੌਂਕੜੀ ਮਾਰ ਕੇ ਜਦੋਂ ਬੈਠੇ ਹੋ ਉਦੋਂ ਨੀਂਦਰ ਅਵਸਥਾ ਦੇ ਵਿੱਚ ਜਾਂ ਤਾਂ ਪਹਿਲਾਂ ਹੀ ਚਲੇ ਜਾਓ ਅਗਰ ਲਿਜਾ ਸਕਦੇ ਹੋ, ਨਹੀਂ ਤਾਂ waheguru ਦਾ ਸਿਮਰਨ ਕਰਦੇ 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 ਨਾ ਆਪਣੇ ਆਪ ਨੂੰ ਨੀਂਦਰ ਅਵਸਥਾ ਦੇ ਵਿੱਚ ਲੈ ਜਾਓ। ਠੀਕ ਹੈ। ਜਿਵੇਂ ਕਈ ਵਾਰੀ ਆਪਾਂ ਦੇਖਿਆ ਹੋਣਾ ਨਾ, ਬੜਾ ਸੁਰੀਲਾ ਜਿਹਾ ਜਿਹੜਾ ਬੜਾ ਲੋਕ ਜਿਹੜਾ ਆਪਾਂ ਮਿਊਜ਼ਿਕ ਹੁੰਦਾ, ਬੜੀ ਪਿਆਰੀ ਜਿਹੀ ਮਿੱਠੀ ਜਿਹੀ ਧੁਨ ਵਾਲਾ, ਉਹਦੇ ਨਾਲ ਆਪਾਂ ਨੂੰ ਨੀਂਦ ਜਿਹੀ ਚੜ੍ਹਨ ਲੱਗ ਜਾਂਦੀ ਆ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ waheguru ਦਾ ਸਿਮਰਨ ਬੜੇ ਪਿਆਰ ਨਾਲ ਸਹਿਜੇ ਨਾਲ ਕਰਾਂਗੇ ਤਾਂ ਸਾਨੂੰ ਨੀਂਦਰ ਅਵਸਥਾ ਹੋਣੀ ਸ਼ੁਰੂ ਹੋ ਜਾਵੇਗੀ। ਉਸ ਨੀਂਦਰ ਅਵਸਥਾ ਦੇ ਵਿੱਚ ਜੋ ਤੁਸੀਂ ਮੰਗੋਗੇ, ਜੋ ਤੁਸੀਂ ਬੋਲੋਗੇ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣਾ ਸ਼ੁਰੂ ਹੋ ਜਾਵੇਗਾ। ਤੇ ਇਸੇ ਚੀਜ਼ ਦਾ ਤੇ ਫਿਰ ਤੁਹਾਨੂੰ ਉਹ ਇੱਕ ਤਰ੍ਹਾਂ ਦੀ ਸ਼ਕਤੀ ਹੈ। ਦੇਖੋ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਤੁਸੀਂ ਦੇਖਿਓ ਹਮੇਸ਼ਾ ਨੀਂਦਰ ਅਵਸਥਾ ਦੇ ਵਿੱਚ ਸਮਾਧੀ ਲਾਉਂਦੇ ਨੇ। ਕਾਰਨ ਕੀ ਹੈ? ਕਿਉਂਕਿ ਨੀਂਦਰ ਅਵਸਥਾ ਦੇ ਵਿੱਚ ਜਦੋਂ ਆਪਾਂ ਸਮਾਧੀ ਲਾਉਂਦੇ ਆ, ਆਪਾਂ ਗੁਰੂ ਸਾਹਿਬ ਦੇ ਬਹੁਤ ਨਜ਼ਦੀਕ ਹੁੰਦੇ ਆ। ਉਹਦਾ ਕਿਵੇਂ ਪਤਾ ਚੱਲਦਾ? ਦੇਖੋ ਉਸ ਟਾਈਮ ਆਪਣੇ ਨੈਗੇਟਿਵ ਦਿਮਾਗ ਦੇ ਵਿੱਚ ਕੋਈ ਸੋਚ ਨਹੀਂ ਆਉਂਦੀ, ਕਿਉਂਕਿ ਆਪਾਂ ਨੀਂਦਰ ਅਵਸਥਾ ਦੇ ਵਿੱਚ ਹੁੰਦੇ ਆ। ਸਾਡੇ ਮਨ ਵਿੱਚ ਕੋਈ ਡਰ ਨਹੀਂ ਹੁੰਦਾ, ਉਹਦਾ ਕਾਰਨ ਵੀ ਹੈ ਕਿਉਂਕਿ ਆਪਾਂ ਨੀਂਦਰ ਅਵਸਥਾ ਦੇ ਵਿੱਚ ਹੁੰਦੇ ਆ। ਜਦੋਂ ਆਪਾਂ ਨੀਂਦ ਦੇ ਵਿੱਚ ਹੁੰਨੇ ਆ ਤਾਂ ਉਦੋਂ ਆਪਾਂ ਨੂੰ ਕੋਈ ਸੋਚ ਤਾਂ ਨਹੀਂ ਆਪਣੇ ਦਿਮਾਗ 'ਚ ਚੱਲ ਰਹੀ ਹੁੰਦੀ, ਕੋਈ ਨੈਗੇਟਿਵ ਥਾਟ ਨਹੀਂ ਸਾਡੇ ਦਿਮਾਗ 'ਚ ਚੱਲ ਰਿਹਾ ਹੁੰਦਾ, ਕੋਈ ਸਾਨੂੰ ਡਰ ਨਹੀਂ ਲੱਗ ਰਿਹਾ ਹੁੰਦਾ ਕਿਸੇ ਚੀਜ਼ ਦਾ। ਸੋ ਇਹ ਹੈ ਸਭ ਤੋਂ ਵੱਡਾ ਫਾਇਦਾ waheguru ਦਾ ਸਿਮਰਨ ਕਰਦੇ ਉਸ ਅਵਸਥਾ ਦੇ ਵਿੱਚ ਚਲੇ ਜਾਣਾ।
ਤੇ ਫਿਰ ਉਹ ਹੈ ਇੱਕ ਤਰ੍ਹਾਂ ਦੀ ਸ਼ਕਤੀ। ਫਿਰ ਉਹ ਤੋਂ ਜੋ ਤੁਸੀਂ ਮੰਗੋਗੇ ਉਸ ਟਾਈਮ, ਜੋ ਤੁਸੀਂ ਸੋਚੋਗੇ, ਜੋ ਤੁਸੀਂ ਚਾਹੋਗੇ, ਉਹੀ ਮਿਲਦਾ ਹੈ। ਔਰ ਇਸ ਚੀਜ਼ ਦਾ ਇਸਤੇਮਾਲ ਤੁਸੀਂ gurbani ਜਪਣ ਦੇ ਟਾਈਮ ਵੀ ਕਰ ਸਕਦੇ ਹੋ। ਉਦੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰਨ ਵਾਸਤੇ ਤੁਸੀਂ waheguru ਦਾ ਸਿਮਰਨ ਕਰੋ, ਤਾਂ ਤੁਹਾਡਾ ਮਨ ਜਿਹੜਾ ਉਹ ਇੱਕ ਜਗ੍ਹਾ ਇਕਾਗਰ ਹੋਣਾ ਸ਼ੁਰੂ ਹੋ ਜਾਵੇਗਾ। ਸ਼ੁਰੂ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਸ਼ੁਰੂ ਦੇ ਵਿੱਚ ਹੋ ਸਕਦਾ ਤੁਹਾਡੇ ਤੋਂ ਪੂਰਾ ਧਿਆਨ ਕਨਸੈਂਟਰੇਟ ਨਾ ਹੋਵੇ, ਲੇਕਿਨ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਕੋਈ ਵੀ ਚੀਜ਼ ਆਪਾਂ ਇੱਕੇ ਦਿਨ ਨਹੀਂ ਸਿੱਖਦੇ। ਆਪਾਂ ਅਭਿਆਸ ਜਦੋਂ ਕਰਦੇ ਆ ਨਾ, ਉਸ ਚੀਜ਼ ਦੀ ਪ੍ਰੈਕਟਿਸ ਜਦੋਂ ਕਰਦੇ ਆ, ਤਾਂ ਫਿਰ ਉਹ ਚੀਜ਼ ਸਾਨੂੰ ਆਪਣੇ ਅੰਦਰ ਉਹ ਚੀਜ਼ ਹੋਣੀ ਸ਼ੁਰੂ ਹੋ ਜਾਂਦੀ ਆ, ਆਪਾਂ ਉਸ ਚੀਜ਼ ਦੇ ਆਦੀ ਬਣ ਜਾਂਦੇ ਆ, ਸਾਨੂੰ ਉਸ ਚੀਜ਼ ਦਾ ਇੱਕ ਸੋਝੀ ਆ ਜਾਂਦੀ ਹੈ ਵੀ ਇਸ ਚੀਜ਼ ਨੂੰ ਕਰਨਾ ਕਿਵੇਂ ਆ। ਠੀਕ ਹੈ ਜੀ। ਔਰ ਇਸੇ ਟੈਕਨੀਕ ਦਾ ਇਸਤੇਮਾਲ ਤੁਸੀਂ ਲਾਅ ਆਫ ਅਟਰੈਕਸ਼ਨ ਦੇ ਵਿੱਚ ਵੀ ਕਰ ਸਕਦੇ ਹੋ। ਲਾਅ ਆਫ ਅਟਰੈਕਸ਼ਨ ਮਤਲਬ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਕਰਨਾ, ਕੋਈ ਤੁਹਾਡੀ ਮਨ ਦੀ ਖੁਆਹਿਸ਼ ਹੈ, ਠੀਕ ਹੈ, ਆਪਣੀ ਸੋਚ ਨੂੰ ਕਿਵੇਂ ਪੋਜ਼ਿਟਿਵ ਕਰਨਾ। ਦੇਖੋ, ਮਿਹਨਤ ਤਾਂ ਹਰ ਪਾਸੇ ਕਰਨੀ ਹੈ। ਅਗਰ ਆਪਾਂ gurbani ਜਪਣੀ ਹੈ ਤਾਂ ਵੀ ਆਪਾਂ ਆਪਣੀ ਦਸਾਂ ਨੋਹਾਂ ਦੀ ਮਿਹਨਤ ਤਾਂ ਕਰਨੀ ਹੈ, ਗੁਰੂ ਸਾਹਿਬ ਜੀ ਨੇ ਆਪਾਂ ਨੂੰ ਕਿਹਾ। ਅਗਰ ਆਪਾਂ ਲਾਅ ਆਫ ਅਟਰੈਕਸ਼ਨ ਕਰ ਰਹੇ ਹਾਂ, ਲਾਅ ਆਫ ਅਟਰੈਕਸ਼ਨ ਕੋਈ ਗਲਤ ਚੀਜ਼ ਨਹੀਂ ਹੈ ਜੀ, ਕੋਈ ਟੂਣਾ ਟੋਟਕਾ ਨਹੀਂ ਹੈ, ਤਾਂ ਸਿਰਫ ਸਾਡੀ ਸੋਚ ਹੈ ਨੈਗੇਟਿਵ ਤੇ ਪੋਜ਼ਿਟਿਵ। ਪੋਜ਼ਿਟਿਵ ਸੋਚ ਦੇ ਵਿੱਚ ਅਸੀਂ ਜੋ ਆਪਣੀ ਹਿੰਮਤ ਵਧਾਉਂਦੇ ਹਾਂ, ਆਪਣਾ ਜਜ਼ਬੇ ਨੂੰ ਵਧਾਉਂਦੇ ਹਾਂ ਵੀ ਅਸੀਂ ਆਹ ਚੀਜ਼ ਨੂੰ ਹਾਸਲ ਕਰਨਾ ਤੇ ਮੈਂ ਕਰ ਸਕਦਾ, ਅਗਰ ਸਾਹਮਣੇ ਵਾਲਾ ਕਰ ਸਕਦਾ ਮੈਂ ਵੀ ਕਰ ਸਕਦਾ, ਮੇਰੇ 'ਚ ਵੀ ਉਨੀ ਹਿੰਮਤ ਹੈ, ਤਾਂ ਪੋਜ਼ਿਟਿਵ ਥਿੰਕਿੰਗ he law of attraction ਹੈ। ਠੀਕ ਹੈ, ਲਾਅ ਆਫ ਅਟਰੈਕਸ਼ਨ ਆਪਾਂ ਸਾਰਾ ਦਿਨ ਹੀ ਕਰਦੇ ਹਾਂ। ਹੁਣ ਤੁਸੀਂ ਸੋਚੋਗੇ ਵੀ ਕਿਵੇਂ ਕਰਦੇ ਹਾਂ, ਜਦੋਂ ਆਪਾਂ ਘਰ ਦੇ ਵਿੱਚ ਕੋਈ ਮੰਨ ਲਓ ਘਰ ਦਾ ਕੰਮ ਕਰਾਉਣਾ, ਆਪਾਂ ਕਈ ਵਾਰੀ ਇਮੈਜਿਨ ਨਹੀਂ ਕਰਦੇ ਵੀ ਅਸੀਂ ਇੱਥੇ ਆਹ ਪੌੜੀਆਂ ਬਣਾਉਣੀਆਂ, ਇੱਦਾਂ ਦੀ ਫਰਸ਼ ਲਵਾਉਣੀ ਹੈ, ਇੱਦਾਂ ਦਾ ਰੰਗ ਕਰਾਉਣਾ, ਤਾਂ ਉਹ ਚੀਜ਼ ਆਪਾਂ ਇਮੈਜਿਨ ਕਰਨ ਲੱਗ ਜਾਂਦੇ ਹਾਂ, ਤਾਂ ਉਹ ਵੀ ਤਾਂ ਲਾਅ ਆਫ ਅਟਰੈਕਸ਼ਨ ਹੀ ਹੈ। ਠੀਕ ਹੈ, ਜੋ ਚੀਜ਼ ਹਲੇ ਨਹੀਂ ਆ ਉਹਦੇ ਬਾਰੇ ਆਪਾਂ ਸੋਚ ਰਹੇ ਹਾਂ, ਉਹਨੂੰ ਆਪਾਂ ਉਹ ਜ਼ਿਕਰ ਹੁੰਦਾ ਹੋਇਆ ਦੇਖ ਰਹੇ ਹਾਂ, that is also law of attraction. ਠੀਕ ਹੈ ਜੀ। ਸੋ ਉਮੀਦ ਕਰਦੇ ਹਾਂ ਅੱਜ ਦੀ ਤੁਹਾਨੂੰ ਜਿਹੜੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਅਗਰ ਤੁਸੀਂ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਵੀ waheguru ਦਾ ਸਿਮਰਨ ਕਰਦੇ ਹੋ ਤਾਂ ਤੁਸੀਂ ਆਪ ਮਹਿਸੂਸ ਕਰੋਗੇ, ਥੋੜਾ ਜਿਹਾ ਮੇਰਾ ਗਲਾ ਖਰਾਬ ਆ, ਮਾਫ ਕਰਿਓ, ਤੇ ਤੁਸੀਂ ਆਪ ਮਹਿਸੂਸ ਕਰੋਗੇ ਤੁਹਾਡੀ ਸੋਚ ਬੜੀ ਪੋਜ਼ਿਟਿਵ ਹੋਣੀ ਸ਼ੁਰੂ ਹੋ ਜਾਵੇਗੀ। ਅਗਰ ਮੰਨ ਲਓ ਦਿਨ ਦੇ ਵਿੱਚ ਕਿਸੇ ਵੀ ਟਾਈਮ ਤੁਹਾਡਾ ਦਿਮਾਗ ਜਿਹੜਾ ਨੈਗੇਟਿਵ ਸਾਈਡ ਨੂੰ ਜਾਂਦਾ ਨਾ, ਉਹ ਨੈਗੇਟਿਵਿਟੀ ਕਿਸੇ ਚੀਜ਼ ਨੂੰ ਲੈ ਕੇ ਹੋ ਸਕਦੀ ਆ, ਪੜ੍ਹਾਈ ਨੂੰ ਲੈ ਕੇ ਹੋ ਸਕਦੀ ਆ, ਨੌਕਰੀ ਨੂੰ ਲੈ ਕੇ ਹੋ ਸਕਦੀ ਆ, ਤੁਹਾਡੇ ਘਰ-ਬਾਰ ਨੂੰ ਲੈ ਕੇ ਹੋ ਸਕਦੀ ਆ, ਫੈਮਿਲੀ ਨੂੰ ਲੈ ਕੇ ਹੋ ਸਕਦੀ ਆ, ਜਾਂ ਬੱਚਿਆਂ ਨੂੰ ਲੈ ਕੇ ਹੋ ਸਕਦੀ ਆ, ਬੱਚਿਆਂ ਦੇ ਫਿਊਚਰ ਨੂੰ ਲੈ ਕੇ ਹੋ ਸਕਦੀ ਆ, ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਆ ਉਹ ਨੈਗੇਟਿਵਿਟੀ। ਅਗਰ ਤੁਸੀਂ ਉਸ ਤੋਂ ਬਚਣਾ ਹੈ ਨਾ, ਅਗਰ ਤੁਸੀਂ ਆਪਣੇ ਆਪ ਦਾ ਜਿਹੜਾ ਧਿਆਨ ਆ ਉਹ ਚੰਗੇ ਪਾਸੇ ਲਾਉਣਾ, ਤਾਂ ਉਹਦਾ ਸਭ ਤੋਂ ਵੱਡਾ ਜਿਹੜਾ ਇੱਕ ਤਰੀਕਾ ਤੇ ਇੱਕ ਸੌਖਾ ਤਰੀਕਾ ਉਹ ਇਹੀ ਹੈ ਜਿਹੜਾ ਅੱਜ ਮੈਂ ਤੁਹਾਡੇ ਨਾਲ ਜਿਹੜਾ ਇਹ ਇੱਕ ਤਰ੍ਹਾਂ ਦਾ ਮੰਤਰ ਹੀ ਹੈ ਜੀ ਇਹ, ਕਿਉਂਕਿ ਜੋ ਚੀਜ਼ ਸਾਡੇ 'ਚ ਬਦਲਾਵ ਲੈ ਕੇ ਆਉਂਦੀ ਉਹਨੂੰ ਆਪਾਂ ਮੰਤਰ ਹੀ ਕਹਿ ਦਿੰਦੇ ਹਾਂ। ਆਪਾਂ ਕਈ ਵਾਰ ਕਹਿ ਨਹੀਂ ਦਿੰਦੇ ਵੀ ਕੋਈ ਇਹੋ ਜਿਹਾ ਮੰਤਰ ਫੂਕੇ ਕਿ ਸਾਡੇ 'ਚ ਇੱਕਦਮ ਐਨ ਜਾਨ ਆ ਜਾਵੇ, ਵੀ ਇੱਕਦਮ ਅਸੀਂ ਕੰਮ ਕਰ ਦਈਏ, ਹਨਾ? ਹੁੰਦਾ ਨਾ, ਆਪਾਂ ਇਹ ਚੀਜ਼ ਕਹਿੰਦੇ ਆ। ਤਾਂ ਫਿਰ ਜੋ ਚੀਜ਼ ਸਾਡੇ ਅੰਦਰ ਬਦਲਾਵ ਕਰਦੀ ਹੈ, ਜੋ ਸਾਨੂੰ ਬਦਲਦੀ ਹੈ, ਜੋ ਸਾਡੀ ਸੋਚ ਨੂੰ ਬਦਲਦੀ ਹੈ, ਉਹ ਵੀ ਤਾਂ ਇੱਕ ਤਰ੍ਹਾਂ ਦਾ ਮੰਤਰ ਹੈ। ਔਰ waheguru ਦਾ ਜਿਹੜਾ ਵੀ ਸਿਮਰਨ ਜੋ ਇਨਸਾਨ ਕਰ ਵੀ ਰਹੇ ਆ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੈ ਵੀ ਇਹ ਕਿਵੇਂ ਅਸਰ ਕਰਦੀ ਆ। ਤੇ ਤੁਸੀਂ ਆਪਣੇ ਆਪ ਨੂੰ ਨੀਂਦਰ ਅਵਸਥਾ ਦੇ ਵਿੱਚ ਲੈ ਕੇ ਜਾਣਾ, ਤੇ ਨੀਂਦਰ ਅਵਸਥਾ ਕੀ ਆ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।